ਨਾਮ ਸਹਾਈ ਸਦਾ ਸੰਗ ਨਾਮ ਸਹਾਈ ਸਦਾ ਸੰਗ ਅੱਗੇ ਲੈੇ ਸ਼ਦਾਏ ਮੇਰੇ ਮਨੇ ਹਰ ਹਰ ਨਾ ਸੋ ਸੁਖੀ ਤਿਸ ਮੁਖ ਉਜਲ ਹੋਏ ਪੁਰਕੁਨ ਤੇ ਪਾਈਏ ਵਰਗਟ ਸਬਨੀ ਲੋਏ ਸਾਦ ਸੰਗੀਤ ਕੈ ਕਰ ਵਸੈ ਇੱਕੋ ਸੱਚਾ ਸੋ ਕਬਨੇ ਆਵੇ ਕਾਮ ਮਾਇਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ